ਤਿਆਲਾ ਪੁਲਿਸ ਨੇ ਬਜ਼ੁਰਗ ਮਹਿਲਾ ਤੋਂ ਵਾਲੀਆਂ ਖੋਣ ਵਾਲਾ ਚੋਰ ਕੀਤਾ ਕਾਬੂ ਸਦਰ ਥਾਣਾ ਦੇ ਐਸ ਐਚ ਓ ਗੁਰਪ੍ਰੀਤ ਸਿੰਘ ਪਿੰਡਰ ਨੇ ਪ੍ਰੈਸ ਵਾਰਤਾ ਕਰਕੇ ਕਿਹਾ ਤੁਸੀਂ ਵੀ ਸੁਣੋ ਪਿਛਲੇ ਦਿਨੀ ਇੱਕ ਦਰਸ਼ਨਾ ਦੇਵੀ ਜਿਹੜੇ ਰਾਏਪੁਰ ਮੰਡਲਾਂ ਦੇ ਰਹਿਣ ਵਾਲੇ ਸੀ ਜਿਨ੍ਹਾਂ ਦੇ ਨਾਲ ਇੱਕ ਵਾਰਦਾਤ ਹੋਈ ਸੀ ਜਿਹੜਾ ਬਾਈਕ ਦੇ ਉੱਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਉਹਨਾਂ ਨੂੰ ਵਾਲੀਆਂ ਉਹਨਾਂ ਨੇ ਸਿੱਚਕੇ ਤੇ ਉਹਨਾਂ ਨੂੰ ਕਾफी ਝੱਕਾ ਦੇ ਕੇ ਸਿੱਟ ਕੇ ਸੱਟ ਮਾਰ ਕੇ ਵੀ ਚਲੇ ਗਏ ਸੀ ਜਿਹਨੂੰ ਕਾफी ਸੀਰੀਅਸ ਲੈਂਦੇ ਹੋਏ ਇਹਦੀ ਕਾफी ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋਈ ਹੈ ਐਸਐਸਪੀ ਸਾਹਿਬ ਨੇ ਮਾਨਯੋਗ ਨਾਨਕ ਸਿੰਘ ਸਰ ਨੇ ਬੜੀ ਇੱਕ ਇਸ ਨੂੰ ਐਮਆਈਬ ਦਿੰਦੇ ਹੋਏ ਵੀ ਇਹਨੂੰ ਜਲਦੀ ਟ੍ਰੇਸ ਕਰਨਾ ਟੀਮ ਬਣਾਈ ਜਿਹਦੇ ਚ ਸਾਡੇ ਚੌਕੀ ਇੰਚਾਰਜ ਜੈਦੀ ਸ਼ਰਮਾ ਤੇ ਸਾਰੀਆਂ ਨਾਲ ਦੀ ਟੀਮ ਨੇ ਬੜੀ ਮਿਹਨਤ ਕਰਕੇ ਇਹਨੂੰ ਬੜੀ ਜਲਦੀ ਡੇਰਸ ਕੀਤਾ ਜਿਹਦੇ ਚ ਅਸੀਂ ਇੱਕ ਗਵਿੰਦਰ ਸਿੰਘ ਉਰਫ ਗੰਜੂ ਨਾਮ ਦਾ ਲੜਕਾ ਜਿਹੜਾ ਤੇ ਜਾਵਾ ਪਿੰਡ ਦਾ ਰਹਿਣ ਵਾਲਾ ਤੇ ਇਹਦੇ ਨਾਲ ਇੱਕ ਇਹਦਾ ਸਾਥੀ ਸੀ ਇਹਨਾਂ ਦੋਵਾਂ ਨੇ ਰਲ ਕੇ ਜਿਹੜੀਆਂ ਵਾਰਨਰ ਕੀਤੀ ਹੈ ਤੇ ਜਿਹਨੂੰ ਅਸੀਂ ਅਰੈਸਟ ਕਰ ਲਿਆ ਉਹ ਜਿਹੜੀਆਂ ਜਿਹੜੀਆਂ ਵਾਲੀਆਂ ਖੋਈਆਂ ਸੀ ਉਹ ਵੀ ਅਸੀਂ ਤੋਂ ਬਰਾਮਦ ਕਰ ਲਈਆਂ ਤੇ ਜਿਹੜਾ ਜਿਹੜਾ ਮੋਟਰਸਾਈਕਲ ਸੀਗਾ ਵਾਰਦਾਤ ਵਰਤਿਆ ਉਹ ਵੀ ਰਿਕਵਰ ਕਰ ਲੈ ਸਰ ਕੋਈ ਵਾਰਦਾਤ ਮੰਨਿਆ ਸੀ ਇਸ ਤੋਂ ਇਲਾਵਾ ਇਹਨਾਂ ਨੇ ਸਮਾਨੇ ਇੱਕ ਕੁਝ ਹੋਰ ਸਮਾਨਿਆ ਵੀ ਇਹਨਾਂ ਨੇ ਮਿਰਚਾਂ ਪਾ ਕੇ ਇੱਕ ਲੇਡੀ ਨੂੰ ਉਹ ਵੀ ਇਹਨਾਂ ਨੇ ਵਾਲੀਆਂ ਕੋਈਆਂ ਸੀ ਜਿਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਕਿ ਉਹ ਅੱਗੇ ਕਿੱਥੇ ਵੇਚੀਆਂ ਕੀ ਕਰੀਆਂ ਉਹ ਅਸੀਂ ਫੋਕਸ ਕਰ ਰਹੇ ਹਾਂ ਸਰ ਬੈਕਗਰਾਉਂਡ ਦੀ ਗੱਲ ਕਰੀਏ ਕਿੰਨੇ ਸਾਰੇ ਅਕਾਊਂਟ ਦੇ ਸਾਈਟ ਹਾਂ ਜੋ ਮੋੜਲੀ ਯੂਨੀਵਰਸਿਟੀਗੇਸ਼ਨ ਚ ਇੱਕ ਐਨਡੀਪੀਐਸ ਦਾ ਵੀ ਕੇਸ ਇਹਦੇ ਤੇ ਸਾਹਮਣੇ ਆਇਆ ਜਿਹੜਾ ਸਿਵਲ ਲਾਈਨ ਖਾਣੇ ਦਾ ਪਿੱਛੇ ਦਰਜ ਹੋਇਆ ਤੇ ਬਾਕੀ ਹੋਰ ਇਹਦੇ ਕੇਸ ਬਾਰੇ ਅਜੇ ਵੀ ਹੋਰ ਕਿਸੇ ਸਟੇਟ ਦੇ ਵਿੱਚ ਜਾਂ ਕਿਤੇ ਹੋਰ ਵਾਰਦਾਤਾਂ ਉਹ ਅਸੀਂ ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਜਿਹੜੀ ਪੁਸ਼ਟੀਸ਼ ਕਰਾਂਗੇ ਤੇ ਹੋਰ ਵੀ ਕਲਾਸੇ ਹੋਣ ਦੀ ਜਿਹੜੀ ਉਮੀਦ ਹੈ ਤੇ ਕੱਲੇ ਦੋ ਇਹ ਜਿਹੇ ਕੋਈ ਥਾਕੀ ਵੀ ਅਸਰੀ ਇਹ ਜਿਹੜੀਆਂ ਦੋ ਵਾਰਦਾਤਾਂ ਆਉਂਦਾ ਇਹ ਦੋਵਾਂ ਨੇ ਲੜਕੇ ਕੀਤੀਆਂ ਇਸ ਤੋਂ ਇਲਾਵਾ ਜੇ ਕੋਈ ਹੋਰ ਵਾਰਦਾਤਾਂ ਕਿਸੇ ਹੋਰ ਨਾਲ ਲੜ ਕੇ ਕੀਤੀਆਂ ਉਹਦੇ ਬਾਰੇ ਅਸੀਂ ਜਿਹੜੀ ਜਾਂਚਾਈ ਨਾਲ ਅਜੇ ਦੀ ਪੁਸ਼ਟੀਸ਼ ਕਰ ਰਹੇ ਹਾਂ ਉਮਰ ਕੀ ਹੋਵੇਗੀ ਜੀ ਨਾ ਜੀ ਉਮਰ ਤਾਂ ਇਸ ਤਰੀ ਨੂੰ 25-26 ਸਾਲ ਦੇ ਨੇ ਦੋਵੇਂ ਲੜਕੇ ਤੇ ਫੈਲੀ ਆਦੀ ਹੈ ਤੇ ਦੋ ਬੱਚੇ ਇਹਨਾਂ ਦਾ ਹੁਣ ਅਸੀਂ ਮੈਡੀਕਲ ਕਰਾਵਾਂਗੇ ਉਹਦੇ ਚ ਡੋਪਸਟ ਹੋਊਗਾ ਡੋਪਸਟ ਪਤਾ ਲੱਗੂਗਾ ਬਾਕੀ ਇਹਨਾਂ ਦੇ ਦੱਸਣ ਮੁਤਾਬਕ ਹੀ ਕਹਿੰਦੇ ਵੀ ਅਸੀਂ ਨਸ਼ਾ ਲੈਨੇ ਆ ਬਾਕੀ ਡੋਪਸਟ ਇੱਕ ਜੇ ਰਸਤੀਪਕ ਤੇ ਇੱਕੇ ਦੇ ਨਾਲ ਦਾ ਜਿਹੜਾ ਉਹ ਜੇ ਰਸਤੀਪਕ ਪਹਿਲਾਂ ਐਨਡੀਪੀਐਸ ਦਾ ਦਰਜਾ ਸਿਵਲ ਲਾਈਨ ਵਾਲੇ ਦਾ ਜਿਹੜਾ ਉਹ ਦੱਸਿਆਦਾ ਅਸੀਂ ਜਿਹੜਾ ਕਿ ਇਹਨਾਂ ਦੇ ਬੈਕਗ੍ਰਾਉਂਡ ਵਿੱਚ ਫਿਰ ਮਤਲਬ ਪਹਿਲੀ ਵਾਰ ਦੱਸਾ ਕਰਦੇ ਰਹੇ ਨੇ ਕੋਈ ਹਥਿਆਰ ਹੋ ਗਿਆ ਉਹ ਵੀ ਮਤਲਬ ਬ੍ਰਾਹਮਣ ਕਰਦੇ ਸੀ ਤੇ ਇਹਨਾਂ ਤੋਂ ਹੀ ਮਾਡਲ ਸਪੈਂਡ ਜਿਹੜੀ ਸੀ ਤੇ ਹਥਿਆਰ ਨਾਲ ਨਹੀਂ ਸੀ ਕਰਦੇ ਏਜ ਵਿੱਚ ਸੌਣ ਸੌਣ ਜਗ੍ਹਾ ਤੇ ਕੋਈ ਬਿਯੁਰਕ ਟਾਰਗੇਟ ਕਰਦੇ ਸੀਗੇ ਜਿਨ੍ਹਾਂ ਨੂੰ ਇਹ ਜਦੋਂ ਦੇਖਦੇ ਸੀ ਆਲੇ ਦੋਲੇ ਕੋਈ ਨਹੀਂ ਹੈਗਾ ਤੇ ਉਹਨਾਂ ਦੀ ਵਾਲੀਆਂ ਜਾਂ ਚੇਂਜ ਜੋ ਵੀ ਠੱਕਾ ਮਾਰ ਕੇ ਕੋਕ ਜਿਹੜਾ ਉਹ ਭੱਜ ਜਾਂਦੇ ਸੀ ਇਹਨਾਂ ਦੀ ਇਹ ਮੋਬਾਈਲ ਠੀਕ ਹੈ ਸਾਰਾ ਇਹਦੇ ਵਿੱਚ ਸਾਡਾ ਜੋ ਪੁਰਾਣੀ ਆਈਪੀਸੀ ਦੀ 379 ਬੀ ਜਿਹੜੀ ਹੈ ਉਹਨੂੰ ਹੁਣ 304 ਬੀ ਦੇ ਵਿੱਚ ਕਨਵਰਟ ਹੋਈ ਹੈ ਉਹ ਅਸੀਂ ਵੀਐਨਐਸ ਦੀ ਜਿਹੜੀ ਹੈ 304 ਬੀ ਦੇ ਵਿੱਚ ਕੀਤੀ ਹੈ ਤਾਂ ਇਹ ਦਿਖੇ ਜਾਂਦਾ ਕਿ ਇਹਨਾਂ ਨੇ ਇਹ ਬੰਦੇ ਤੋਂ ਮਗਵਾਰਾਂ ਜਾਂਦੇ ਨੇ ਇਹਨਾਂ ਤੇ ਕੋਈ ਸਜ਼ਾ ਨਹੀਂ ਹੋਏਗੀ ਦੇਖੋ ਹੁਣ ਕਾਫੀ ਸਜ਼ਾ ਚ 379 ਜਿਹੜੀ ਹਸਾਰਾ ਤੇ ਵਿੱਚ ਕਾਫੀ ਸਜ਼ਾ ਹੁਣ ਬਾਕੀ ਮੰਨ ਜੋਗ ਅਦਾਲਤ ਤੇ ਡਿਪੈਂਡ ਕਰਦਾ ਵੀ ਇਹਨਾਂ ਨੂੰ ਕਿਹਦੀ ਸਜ਼ਾ ਸੁਣਾਉਂਦੇ ਬਾਕੀ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ ਪ੍ਰਾਪਤੀ ਵੇਚਣੇ ਔਰ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ